ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਆਪਾਂ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਐਡ ਕੀਤੀ ਹੋਈ ਹੈ। ਇਹ ਜਿਹੜੇ ਸੂਟ ਰਹਿਣਗੇ, ਪਿਓਰ ਤੁਹਾਨੂੰ ਕਰੇਪ ਦਾ ਸੂਟ ਮਿਲ ਜਾਏਗਾ, ਪ੍ਰਿੰਟਡ ਸੂਟ ਰਹੇਗਾ, ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਡਾਰਕ ਐਡ ਕੀਤੇ ਹੋਏ ਨੇ। ਅਗਲੇ ਜਿਹੜੇ ਸੂਟ ਰਹਿਣਗੇ, ਵੀ ਤੁਹਾਨੂੰ ਜਾਰਜਟ ਦਾ ਹੀ ਸੂਟ ਮਿਲ ਜਾਏਗਾ। ਇਸ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਚਾਰ ਜਾਂ ਪੰਜ ਕਲਰ ਹੋਣਗੇ। ਬਹੁਤ ਹੀ ਪਿਆਰੇ ਸੂਟ ਨੇ, ਐਮਬ੍ਰੋਇਡਰੀ ਬਹੁਤ ਹੀ ਹੈਵੀ ਕੀਤੀ ਗਈ ਹੈ। ਪ੍ਰਾਈਸ ਇਹਨਾਂ ਦਾ ਵੀ ਪਰ ਮੀਟਰ ਦੇ ਹਿਸਾਬ ਨਾਲ ਮੈਂਸ਼ਨ ਕੀਤਾ ਹੋਇਆ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਪਿਓਰ ਕਰੇਪ ਬਰੋਕਟ ਦਾ ਸੂਟ ਮਿਲੇਗਾ। ਪ੍ਰਾਈਸ ਇਹਨਾਂ ਦਾ ਵੀ ਪਰ ਮੀਟਰ ਦੇ ਹਿਸਾਬ ਨਾਲ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਇਹਦੇ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਕੋਈ ਵੀ ਸੂਟ ਤੁਸੀਂ ਅਗਰ ਇਹਨਾਂ ਵਿੱਚ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਲਿਨਨ ਕਾਟਨ ਦਾ ਸੂਟ ਹੋਏਗਾ। ਸ਼ਰਟ ਰਹੇਗੀ ਪ੍ਰਿੰਟਡ, ਬਾਟਮ ਨਾਲ ਹੋਏਗੀ ਪਲੇਨ, ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਕੋਈ ਵੀ ਸੂਟ ਤੁਸੀਂ ਅਗਰ ਇਹਨਾਂ ਵਿੱਚ ਆਰਡਰ ਕਰਵਾਉਣਾ ਹੋਵੇ, ਸਕਰੀਨਸ਼ਾਟ ਭੇਜ ਕੇ ਆਪਣੇ ਲਈ ਆਰਡਰ ਸੂਟ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ ਵੀ ਤੁਹਾਨੂੰ ਪਿਓਰ ਕਾਟਨ ਦਾ ਸੂਟ ਮਿਲ ਜਾਏਗਾ। ਸ਼ਰਟ ਰਹੇਗੀ ਪ੍ਰਿੰਟਡ, ਬਾਟਮ ਨਾਲ ਹੋਏਗੀ ਕਾਟਨ, ਕਾਟਨ ਦੀ ਬਾਟਮ ਹੋਏਗੀ। ਥ੍ਰੈਡ ਵਰਕ ਬਾਟਮ ਦੇ ਉੱਪਰ ਬਹੁਤ ਹੀ ਪਿਆਰਾ ਕੀਤਾ ਗਿਆ। ਦੁਪੱਟਾ ਵੀ ਨਾਲ ਕਾਟਨ ਦਾ ਹੀ ਰਹੇਗਾ, ਦੁਪੱਟਾ ਪ੍ਰਿੰਟਡ ਹੋਏਗਾ। ਪ੍ਰਾਈਸ ਆਪਾਂ ਇਹਨਾਂ ਦੇ ਮੈਂਸ਼ਨ ਕੀਤਾ ਹੋਇਆ। ਅਗਲੇ ਜਿਹੜੇ ਸੂਟ ਰਹਿਣਗੇ ਵੀ ਤੁਹਾਨੂੰ ਸੌਫਟ ਕਾਟਨ ਦਾ ਸੂਟ ਮਿਲ ਜਾਏਗਾ। ਕਲਰ ਆਪਸ਼ਨ ਇਹਦੇ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਬਾਟਮ ਵੀ ਨਾਲ ਕਾਟਨ ਦੀ ਹੋਏਗੀ, ਵਰਕ ਕੀਤਾ ਗਿਆ ਬਾਟਮ ਤੇ ਵੀ। ਦੁਪੱਟਾ ਵੀ ਨਾਲ ਬਹੁਤ ਹੀ ਪਿਆਰਾ ਪਫ ਵਰਕ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਇਹਨਾਂ ਦਾ ਸਾਰੇ ਸੂਟਾਂ ਦਾ ਨਾਲ ਮੈਂਸ਼ਨ ਕੀਤਾ ਹੋਇਆ। Thank you so much video ਦੇਖ।